पिंड निक्कोवाल नौजवान की कैनेडा दे सरी विखे दिल की गति रुक जान कारण हुई मौत। श्री साहब साहिब पिंड नाल संबंधित नौजवान कनेडा दे सरी विखे बतौर ट्राला ड्राइवर कम कर रहे पैंती साल नौजवान परविंदर सिंह पम्मा पमा दिल की गति रुक जात हो जाचना मिली है दसण योग है कि वह रोजी रोटी कमा के लिए ਕੁਝ ਮਹੀਨੇ ਪਹਿਲਾਂ ਵਿਦੇਸ਼ ਗਿਆ ਸੀ ਉਹ ਦੋ ਪੈਣਾ ਦਾ ਇਕਲੌਤਾ ਪਰਾਸੀ ਅਤੇ ਇਸ ਨੌਜਵਾਨ ਦਾ ਵਿਆਹ 2 ਸਾਲ ਪਹਿਲਾਂ ਹੀ ਹੋਇਆ ਸੀ ਇਸ ਨੌਜਵਾਨ ਦੇ ਪਿਤਾ ਬਲਦੇਵ ਸਿੰਘ ਸਾਬਕਾ ਫੌਜੀ ਹਨ ਜਿਨ੍ਹਾਂ ਨੇ ਆਪਣੀ ਸਮੁੱਚੀ ਜਾਇਦਾਦ ਵੇਚ ਕੇ ਉਜਵਲ ਪਵਿਕ ਲਈ 15 ਸਤੰਬਰ 2024 ਨੂੰ ਵਰਕ ਪਰਮਿਟ ਤੇ ਕੈਨੇਡਾ ਪੇ ਜਾਸੀ ਮ੍ਰਿਤਕ ਨੌਜਵਾਨ ਦੀ ਭੈਣ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਵਕੀਲ ਐਡਵੋਕੇਟ ਅਮਰਜੀਤ ਕੌਰ ਨੇ ਦੱਸਿਆ ਕਿ ਕਿ ਉਹਨਾਂ ਦਾ ਪਰਾ ਪੰਮਾ ਕੈਨੇਡਾ ਦੇ ਸਰੀ ਦੀ ਕਲੇਰ ਟਰਾਂਸਪੋਰਟ ਵਿੱਚ ਬਤੌਰ ਟਰਾਲਾ ਡਰਾਈਵਰ ਕੰਮ ਕਰਦਾ ਸੀ ਉਸਨੇ ਦੇਰ ਰਾਤ ਆਪਣੀ ਪਤਨੀ ਅਤੇ ਮਾਪਿਆਂ ਨਾਲ ਲੰਬਾ ਸਮਾਂ ਗੱਲਬਾਤ ਕੀਤੀ ਪਰੰਤੂ ਸਵੇਰ ਵੇਲੇ ਉਹਨਾਂ ਨੂੰ ਪਤਾ ਲੱਗਿਆ ਕਿ ਪੰਮਾ ਦੀ ਦਿਲ ਦੀ ਧੜਕਣ ਰੁਕ ਜਾਣ ਕਾਰਨ ਮੌਤ ਹੋ ਗਈ ਹੈ ਉਹਨਾਂ ਕਿਹਾ ਕਿ ਉਹਨਾਂ ਦੇ ਪਿਤਾ ਨੇ ਆਪਣੀ ਸਾਰੀ ਜ਼ਮੀਨ ਜਾਇਦਾਦ ਵੇਚ ਕੇ ਉਹਨਾਂ ਦੇ ਪਰਾ ਪੰਮਾ ਨੂੰ ਕੈਨੇਡਾ ਭੇਜਿਆ ਸੀ ਪਰੰਤੂ ਹੋਣੀ ਨੂੰ ਕੁਝ ਹੋਰ ਹੀ ਮੰਜ਼ੂਰ ਸੀ ਉਹਨਾਂ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਤੋਂ ਮੰਗ ਕੀਤੀ ਕਿ ਉਹਨਾਂ ਦੇ ਪਰਾ ਪੰਮਾ ਦੀ ਮ੍ਰਿਤਕ ਦੇ ਨੂੰ ਭਾਰਤ ਲਿਆਉਣ ਲਈ ਹਰ ਸੰਭਵ ਯਤਨ ਕੀਤਾ ਜਾਵੇ ਕਿਉਂਕਿ ਉਹਨਾਂ ਦਾ ਪਰਿਵਾਰ ਤਾਂ ਪਹਿਲਾ ਹੀ ਆਰਥਿਕ ਮੰਦਹਾਲੀ ਦੇ ਦੌਰ ਵਿੱਚੋਂ ਗੁਜ਼ਰ ਰਿਹਾ ਹੈ इस घटना का पता लगन तो बाद सारे इलाके विच शोक दी लहर दौड़ गई है आओ सुनिए कि केहा परमजीत दी पैण ने पीबी न्यूज़ हब हाँ तो कमल कइदी रिपोर्ट रिपोर्ट द निकुवाल मेरा नाम अमरजीत कौर है की कर रही रिपोर्ट कर रहा हूं मेरा पाजी परविंदर सिंह पम्मा कदों तो के केडी ने ਭਾਜੀ ਸਰੀ ਕੈਨੇਡਾ ਚ ਗਿਆ ਸੀਗਾ 15 ਸਤੰਬਰ 2024 ਨੂੰ ਗਿਆ ਸੀਗਾ ਵਰਕ ਵੀਜ਼ਾ ਤੇ ਗਿਆ ਸੀਗਾ ਕੀ ਗੱਲ ਹੈ ਕੀ ਕਰਾਂਗੇ ਕੋਈ ਸਮਝੋ ਭਾਜੀ ਸਾਨੂੰ 22 ਤਰੀਕ ਨੂੰ ਫੋਨ ਆਇਆ ਸੀਗਾ ਕਿ ਉਹਦੀ ਡੈਥ ਹੋ ਗਈ ਹੈ ਤੇ ਡੱਟ ਦੇ ਉਸ ਟਾਂ ਤੇ ਤਾਂ ਸਾਨੂੰ ਰੀਜ਼ਨ ਨਹੀਂ ਪਤਾ ਚੱਲੇ ਬਾਅਦ ਚ ਪਤਾ ਚੱਲਿਆ ਕਿ ਉਹਨੂੰ ਹਾਰਟ ਅਟੈਕ ਆਇਆ ਹੈ ਕੀ ਮੰਗ ਕਰਦੇ ਸਰਕਾਰਾਂ ਉਹਨਾਂ ਦੇ ਬੋਡੀ ਦਾ ਅੱਜ ਅਸੀਂ ਇਹਦੀ ਬਸ ਡੈੱਡ ਬੋਡੀ ਇੱਧਰ ਮੰਗਵਾ ਕੇ ਉਹਦਾ ਜੋ ਨਸਮਰਵਾਜ ਅਸੀਂ ਸਾਹਮਣੇ ਕਰਨਾ ਚਾਹੁੰਦੇ ਹਾਂ ਤਾਂ ਕਿ ਸਾਡੇ ਮਾਪੇ ਨੂੰ ਸਾਨੂੰ ਇੱਕ ਸਬਰ ਹੋ ਜਾਵੇ ਸਾਡਾ ਦੋ ਪੈਣਾ ਹੈ ਅਸੀਂ ਸਾਡਾ ਭਰਾ ਸਾਡੇ ਤੋਂ ਛੋਟਾ ਹੈ ਮੇਰੇ ਤੋਂ 8 ਸਾਲ ਛੋਟਾ ਹੈ ਉਹ ਤੇ ਡੈਡੀ ਮੇਰੇ ਆਰਮੀ ਤੋਂ ਰਿਟਾਇਰਡ ਨੇ ਆਪਣੇ ਕੋਲ ਇੰਨੇ ਫੰਡਸ ਹੈ ਨਹੀਂ ਸੀਗੇ ਤੇ ਅਸੀਂ ਆਪਣੀ ਸਾਰੀ ਜ਼ਮੀਨ ਵੇਚ ਕੇ ਉਹਦਾ ਪੈਸਾ ਇਕੱਠਾ ਕਰਕੇ ਅਸੀਂ ਉਹਨੂੰ ਭੇਜਿਆ ਸੀਗਾ ਵੀ ਅੱਛਾ ਉਹਦੀ ਲਾਈਫ ਸੈੱਟ ਹੋ ਜੂਗੀ ਉੱਥੇ 10 ਮਹੀਨੇ ਹੋਏ ਸੀਗੇ ਅਸੀਂ ਰਹ ਨੂੰ ਕਿ ਆ ਸਨ ਸਨ ਸਾਨੂੰ ਪਤਾ ਚੱਲਿਆ ਕਿ ਉਹਦੀ ਇੱਥੇ ਤੇ ਡੈਥ ਹੋ ਗਈ ਹੈ ਤੇ ਉਹਨਾਂ ਅਸੀਂ ਸਾਰਿਆਂ ਨੂੰ ਹੀ ਅਪੀਲ ਕੀਤੀ ਆ ਉੱਧਰ ਵੀ ਅਸੀਂ ਕਾਫੀ ਜਥੇਬੰਦੀਆਂ ਦੇ ਨਾਲ ਕਰ ਰਹੇ ਆ ਕਿ ਉਹਦੀ ਬਸ ਜਲਦੀ ਤੋਂ ਜਲਦੀ ਡੈੱਡ ਬਾਡੀ ਇੱਧਰ ਭੇਜ ਦਿੱਤੀ ਜਾਵੇ ਤੇ ਕਹਿੰਦੇ ਸਰਕਾਰ ਨੂੰ ਵੀ ਅਸੀਂ ਇੱਕ ਮੰਗ ਕਰਦੇ ਆ ਕਿ ਜੋ ਵੀ ਹੋ ਸਕਦਾ ਹੈ ਆਪਣੇ ਲੈਵਲ ਤੇ ਵੀ ਕਰਨ ਦੀ ਕੋਸ਼ਿਸ਼ ਕਰਨ ਸਾਡੀ ਮਦਦ ਕਰ ਦੇਣ ਤਾਂ ਇਹ ਬਹੁਤ ਹੀ ਅੱਛੀ ਗੱਲ ਹੈ ਬਾਕੀ ਉਧਰ ਦੀਆਂ ਜੱਥੇਬੰਦੀਆਂ ਤੇ ਹੈਗੀਆਂ ਹੀ ਸਰਗਰਮ ਇੱਧਰ ਵੀ ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਆ ਕਿ ਉਹਦੀ ਬਾਡੀ ਇੱਧਰ ਬੁਲਾ ਲਿਆਉਣ ਦੇ ਵਿੱਚ ਸਾਡੀ ਵੱਤੋਂ ਵੱਦ ਮਦਦ ਕੀਤੀ ਜਾਵੇ